ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਛੇ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ, ਛੇ ਸਤੰਬਰ ਦੋ ਹਜ਼ਾਰ ਤੇਈ, ਛੇ ਤਰੀਕ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਆ ਵੱਛੀ ਦੀਆਂ ਆਪਾਂ ਧਾਰਾਂ ਵਗੈਰਾ ਮਾਰ ਕੇ ਦਿਖਾਵਾਂਗੇ। ਅੱਜ ਇਹਨੂੰ ਛੇਵਾਂ ਦਿਨ ਸੂਈ ਨੂੰ ਆ, ਛੇ ਦਿਨ ਇਹਨੂੰ ਸੂਈ ਨੂੰ ਹੋ ਗਏ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਟੌਪ ਬਰੀਡ ਆ। ਗੱਲ ਕਰ ਸਿੰਗ ਜਿਹੜਾ ਮੇਰਾ ਵੀਰ ਸੀਗਾ ਉਹਨੇ ਦਿਖਾਏ ਨਹੀਂ ਹੈਗੇ, ਥੋੜ੍ਹੀਆਂ ਥੋੜ੍ਹੀਆਂ ਖੋਟਾਂ ਕੱਢੇ ਹੀ, ਇਹ ਤੇਜ਼ਾਬ ਨਾਲ ਦਿਖਾਏ ਸੀਗੇ, ਪਰ ਬਰੀਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹੰਡਰਡ ਤੋਂ ਹੰਡਰਡ ਬਰੀਡ ਆ। ਪਿੱਛੇ ਮੇਲ ਕਾਫ ਆ, ਬਹੁਤ ਚੰਗਾ ਸੀਮਨ ਭਰਾਇਆ ਸੀ, ਗੱਲ ਕਰ ਮੇਲ ਕਾਫ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਇਹਦੀ ਪੂਰੀ ਡਿਟੇਲ ਵੱਛੀ ਦੀ ਦਵਾਂਗੇ ਆਪਾਂ। ਦੂਜਾ ਸੂਆ ਸੂਈ ਹੋਈ ਆ ਇਹ, ਸਿੰਗਾਂ ਕਰਕੇ ਇਹਦਾ ਰੇਟ ਵੀ ਜੈਨੂਅਨ ਹੋਊਗਾ, ਤਾਂ ਆਪਾਂ ਵੀਡੀਓ ਤੇ ਤੁਹਾਨੂੰ ਰੇਟ ਵੀ ਦੱਸਾਂਗੇ। ਕੋਈ ਮੇਰਾ ਵੀਰ ਹੁਣ ਦੋ ਡੰਗ ਇਹਦੀ ਚੁਆਈ ਕਰਕੇ ਆਪਣੇ ਫਾਰਮ ਤੋਂ ਲਿਜਾ ਸਕਦਾਗਾ। ਕੋਈ ਵੀ ਸੌਦਾ ਕਰਕੇ ਦੋ ਡੰਗ ਚੁਆਈ ਕਰਕੇ ਬਾਈ ਤੋਂ ਬਾਹਰ, ਬਾਈ ਤੋਂ ਤੇਈ ਕਿਲੋ ਦੁੱਧ ਦੇ ਥੱਲੇ ਇਸ ਟਾਈਮ ਤਿਆਰ ਆ, ਬਾਈ ਤੋਂ ਬਾਹਰ ਨਿਬੜੂਗਾ। ਕੋਈ ਮੇਰਾ ਵੀਰ ਦੋ ਡੰਗ ਚੁਆਈ ਕਰਕੇ ਲਿਜਾ ਸਕਦਾ। ਥਣ ਬਹੁਤ ਸੋਹਣਾ ਲੱਗਿਆ, ਨੇੜ ਤੋਂ ਚੈੱਕ ਕਰਾਵਾਂਗੇ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਕਿ ਆਹ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਕੋਈ ਵੀ ਪਸ਼ੂ ਵੇਚ ਵੀ ਸਕਦੇ ਹੋ ਤੇ ਆਪਣੇ ਤੋਂ ਖਰੀਦਣਾ ਹੋਵੇ ਤੇ WhatsApp ਤੇ ਵੀਡੀਓ ਮੰਗਾ ਕੇ ਖਰੀਦ ਵੀ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ। Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਆਪਾਂ ਆਪਣੇ ਫਾਰਮ ਤੋਂ ਹੀ ਹਰ ਵਕਤ ਵੀਡੀਓ ਅਪਲੋਡ ਕਰਦੇ ਹਾਂ ਤੇ ਕੋਈ ਮੇਰਾ ਵੀਰ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਸ਼ੂ ਵੇਚ ਵੀ ਸਕਦਾ ਤੇ ਖਰੀਦ ਵੀ ਸਕਦਾ। ਆਜੋ ਆਪਾਂ ਕਰਦੇ ਹਾਂ ਗੱਲ, ਤੁਹਾਨੂੰ ਵੱਛੀ ਤੋਰ ਕੇ ਦਿਖਾਉਣੇ ਆ, ਨੇੜ ਤੋਂ ਪਸਮਾ ਵਗੈਰਾ ਚੈੱਕ ਕਰਾਉਣੇ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਮੁੱਠੀ ਵਾਲਾ, ਹੱਥਾਂ ਦੀ ਚਵਾਈ ਵਾਲਾ। ਚੱਲੂ ਮਸ਼ੀਨ ਤੇ ਵੀ, ਜਿਹੜੇ ਮੇਰੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਮਸ਼ੀਨ ਤੇ ਵੀ ਚੱਲੂਗੀ, ਪਰ ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਲੱਗਿਆ, ਤੁਸੀਂ ਦੇਖ ਸਕਦੇ ਹੋ। ਗੁਲਾਬੀ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਹੈਗਾ, ਪੂਰਾ ਹੱਥਾਂ ਦੀ ਚਵਾਈ ਵਾਲਾ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਚਵਾਈ ਕਰਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਸ ਤੋਂ ਇਲਾਵਾ ਵੀ ਆਪਣੇ ਕੋਲੇ ਚੰਗੀ ਕ੍ਰਾਸ ਦੇ ਵਿੱਚ, ਜਰਸੀ ਕ੍ਰਾਸ ਦੇ ਵਿੱਚ ਵੱਛੀ, ਦੂਜਾ ਸੂਆ ਸੂਰੀ ਹੈ, ਚੰਗਾ ਦੁੱਧ ਦਿੱਤਾ ਹੋਇਆ, ਵਜਨ ਵਾਲੀ ਆ, ਤੁਸੀਂ ਦੇਖ ਸਕਦੇ ਹੋ ਗੋਲ ਮਟੋਲ ਪਈ ਆ। ਦੋ ਨੰਬਰ ਤੇ ਆ ਗਈ, ਵਜਨ ਬਹੁਤ ਜ਼ਿਆਦਾ ਹੈ, ਇਹ 'ਚ ਤੇਈ ਚੌਵੀ ਕਿਲੋ ਦੁੱਧ ਪਾਇਆ, ਐਤਕੀ ਪੱਚੀ ਪਲੱਸ ਪਾ ਦੂਗੀ। ਇਹ ਆਪਣੇ ਕੋਲੇ ਸੇਲ ਵਾਸਤੇ ਅਵੇਲੇਬਲ ਆ, ਕੁਝ ਕੁ ਦਿਨ ਸੂਣ ਨੂੰ ਲੈਂਦੀ ਆ ਇਹ। ਦੇਖ ਸਕਦੇ ਹੋ ਤੁਸੀਂ ਚੰਗੇ ਪਿੱਠ ਪੁੜੇ ਦੀ ਆ, ਮੱਝਾਂ ਵਾਂਗੂ ਚੌੜਾ ਪਿੱਠ ਪੁੜਾ ਇਹਦਾ, ਢਿੱਲਾਂ ਵਗੈਰਾ ਬਹੁਤ ਜ਼ਿਆਦਾ ਪਈਆਂ ਨੇ, ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਸਾਈਨਿੰਗ ਸੂਨਿੰਗ ਬਹੁਤ ਆ, ਹਜੇ ਢਿੱਲਾਂ ਵਗੈਰਾ ਇਹ ਵਲ ਸਾਰੇ ਕੱਢ ਕੇ ਫੇਰ ਸੂਗੀ ਇਹ। ਸੋਹਣਾ ਥਣ ਲੱਗਿਆ ਹੋਇਆ ਹੈਗਾ। ਅੱਗੇ ਆਪਣੇ ਕੋਲੇ ਆ ਪਹਿਲਣ ਵੱਛੀ ਵੀ ਸੇਲ ਵਾਸਤੇ ਅਵੇਲੇਬਲ ਆ। ਇਹ ਪਹਿਲਾ ਸੂਆ ਸੂਰੀ ਆ ਵੱਛੀ, ਦੰਦਾਂ ਦੇ ਵਿੱਚ ਹੀ ਆ। ਅੱਗੇ ਫਾਰਮ ਦੀ ਵੱਛੀ ਆ, ਪਹਿਲਾ ਸੂਆ ਇਹ ਸੂਰੀ ਆ, ਦਸ ਬਾਰਾਂ ਦਿਨ ਲੈਂਦੀ ਆ ਸੂਣ ਨੂੰ। ਇਹ ਵੀ ਹਜੇ ਦੋ ਦੰਦ ਵੱਛੀ ਆ, ਲਾਸਟ ਤੇ ਆ ਗਈ ਇਹ ਚਾਰ ਨੰਬਰ ਤੇ। ਸੋ ਆਜੋ ਆਪਾਂ ਤੁਹਾਨੂੰ ਆਹ ਬੈੜ ਤੋਰ ਕੇ ਦਿਖਾਉਣੇ ਆ।
ਚਿੱਟੀ ਵੈੜ ਇਹਦੇ ਥੱਲੇ ਬਾਈ ਤੋਂ ਤੇਈ ਕਿਲੋ ਦੁੱਧ ਤਿਆਰ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾਗਾ। ਖਾਣ ਪੀਣ ਨੂੰ ਬਹੁਤ ਖੁੱਲੀ ਆ। ਛੇਵਾਂ ਦਿਨ ਇਹਨੂੰ ਸੂਈ ਨੂੰ ਆ, ਤੁਸੀਂ ਦੇਖ ਸਕਦੇ ਹੋ। ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਰਾ ਕੰਪੈਕਟ ਆਰਡਰ ਆ, ਉਹ ਚੀਜ਼ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਹਵਾਨਾ ਪੂਰਾ ਕੰਪੈਕਟ ਆ, ਜਿੱਦਾਂ ਪੂਰੀ ਬਰੀਡ ਦਾ ਨਿਸ਼ਾਨੀਆਂ ਹੁੰਦੀਆਂ ਨੇ। ਇਹ ਕੰਪੈਕਟ ਆਰਡਰ ਆ, ਤੁਸੀਂ ਦੇਖ ਸਕਦੇ ਹੋ, ਪੂਰਾ ਠੋਸ ਤੇ ਵਧੀਆ ਜੋਸ਼ ਵਾਲਾ ਹਵਾਨਾ। ਚਾਰੇ ਥਣ ਪੂਰੇ ਗੈਪ ਤੇ ਬਿੱਥੀ ਤੇ ਲੱਗੇ ਹੋਏ ਆ। ਧਾਰਾ ਮਾਰ ਕੇ ਦਿਖਾਵਾਂਗੇ, ਤੋਰ ਕੇ ਦਿਖਾਉਣੇ ਆ ਪਹਿਲਾਂ। ਸੋ ਤੁਸੀਂ ਤੋਰਾ ਵਗੈਰਾ ਦੇ ਸਕਦੇ ਹੋ, ਕਿਸੇ ਪਾਸਿਓਂ ਬੈਠ ਹੱਥ ਨਹੀਂ ਧਰਾਉਂਦੀ, ਬਸ ਇੱਕ ਸਿੰਗ ਨੇ ਉਹਨਾਂ ਕਰਕੇ ਇਹਦਾ ਰੇਟ ਵੀ ਜੈਨੂਅਨ ਹੋਊਗਾ। ਸੋ ਉਹਨੂੰ ਆਪਾਂ ਪ੍ਰਾਈਸ ਵੀ ਵੀਡੀਓ ਤੇ ਕਰਾਂਗੇ, ਵੀਡੀਓ ਦੇ ਐਂਡ ਤੱਕ ਤੁਸੀਂ ਬਣੋਗੇ ਤਾਂ ਪ੍ਰਾਈਸ ਵੀ ਤੁਹਾਨੂੰ ਨਾਲ ਨਾਲ ਤੋਰ ਦੇ ਖੁਰਲੀ ਦੁੱਧ। ਕੱਦ ਕਾਠ, length, body structure, leg score ਬਹੁਤ ਚੰਗੇ ਨੇ, ਤੁਸੀਂ ਦੇਖ ਸਕਦੇ ਹੋ। ਕੰਪੈਕਟ ਆਰਡਰ ਚੰਗਾ, ਪੱਚੀ ਤੋਂ ਬਾਹਰ ਦੁੱਧ ਪਾ ਦੂਗੀ ਇਹ। ਸੋ ਤੋਰਾ ਵਗੈਰਾ ਇੱਕ ਵਾਰ ਤੁਸੀਂ ਫੇਰ ਚੈੱਕ ਕਰ ਸਕਦੇ ਹੋ। ਧਾਰਾਂ ਧੂਰਾ ਮਾਰ ਕੇ ਦਿਖਾਵਾਂਗੇ ਤੁਹਾਨੂੰ। ਪੂਰੀ ਜਾਨ ਦੇ ਵਿੱਚ ਵਹਿੜ ਆ, ਦੇਖ ਸਕਦੇ ਹੋ, ਪਿੰਕ ਸਕਿਨ ਆ। ਸੋ ਆਹ ਚੀਜ਼ ਤੁਹਾਨੂੰ ਮੈਂ ਦੁਬਾਰਾ ਨੋਟ ਕਰਾ ਰਿਹਾ ਕਿਸਾਨ ਵੀਰੋ ਕਿ ਕੰਪੈਕਟ ਆਰਡਰ ਆ ਇਹ, ਚਾਰ ਪੰਜ ਸੂਇਆਂ ਤੋਂ ਬਾਅਦ ਵੀ ਇਹਦਾ ਆਰਡਰ ਐ ਬੰਦ ਹੀ ਰਹਿਣਾਗਾ। ਹੁਣ ਤੁਹਾਨੂੰ ਦੁੱਧ ਜਿਹੜਾ ਤਿਆਰ ਆ, ਆਪਾਂ ਛੇਵਾਂ ਦਿਨ ਸੂਈ ਨੂੰ ਹੋ ਗਿਆ ਤਿਆਰ ਦੁੱਧ ਦੱਸਤਾ। ਹੁਣ ਧਾਰਾ ਮਾਰ ਕੇ ਦਿਖਾਉਣੇ ਆ, ਇਦਾਂ ਹੀ ਨੀਚੇ ਬਹਿ ਜਾਂਗੇ। ਬਹਿ ਜਾ, ਬਾਲਟੀ ਫੜਾ ਦੇ ਪੁੱਤ, ਬਾਲਟੀ ਫੜਾ ਦੇ, ਬਾਲਟੀ ਲੈ ਲੈ, ਪਾਣੀ ਮਾਰ ਲਾ ਮਾੜਾ ਜਿਹਾ। ਸੋ ਪਸਮਾ ਕਰਿਆ ਜੀ ਇਹ, ਤੁਸੀਂ ਦੇਖ ਸਕਦੇ ਹੋ, ਪਸਮਾ ਦੇ ਵਿੱਚ ਆ ਗਈ। ਲੈ ਅਗਲੇ ਥਣਾਂ ਦੀਆਂ, ਅਗਲੇ ਪਿਛਲੇ ਥਣਾਂ ਦੀਆਂ ਮਾਰਦੇ ਪਹਿਲਾਂ। ਸੋ ਚਵਾਈ ਵਗੈਰਾ ਦੇ ਸਕਦੇ ਹੋ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ ਤਾਂ ਥਣਾਂ ਦੀ ਇਹ ਪਾਸ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ, ਨੇੜ ਤੋਂ ਚੈੱਕ ਕਰਾਉਂਦੇ ਆ। ਬਹੁਤ ਪੋਲੀ ਤੇ ਮੋਟੀ ਚਵਾਈ ਆ, ਬਹੁਤ ਸੋਹਣੀ ਚਵਾਈ ਆ। ਅਗਲੇ ਥਣਾਂ ਦੀਆਂ ਮਾਰ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ ਹੈਗਾ। ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਆ ਤੇ ਬਿਰਲ ਵੀ ਪੂਰੀ ਆ। ਮਗਰਲੇ ਥਣਾਂ ਦੀਆਂ ਮਾਰ ਦੇ ਇੱਕ ਵਾਰੀ ਹੋਰ ਤਾਂ। ਠੀਕ ਆ, ਓਕੇ। ਸੋ ਕੋਈ ਮੇਰਾ ਵੀਰ ਬਾਈ ਕਿਲੋ ਤੋਂ ਬਾਹਰ ਦੁੱਧ ਮਿਣ ਕੇ ਲਿਆ ਸਕਦਾ ਦੋ ਟਾਈਮ, ਤੇ ਜਿਹੜਾ ਰੇਟ ਹੈ ਇਹਦਾ ਪਚੱਤਰ ਹਜ਼ਾਰ ਰੱਖਿਆ ਗਿਆ ਗਾ। ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਪਚੱਤਰ ਹਜ਼ਾਰ ਦੇ ਵਿੱਚੋਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਪਚੱਤਰ ਹਜ਼ਾਰ ਇਹਦਾ ਰੇਟ ਆ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।